ਦੋਸਤੋ, ਪਿਛਲੇ ਕਾਫੀ ਲੰਬੇ ਸਮੇਂ ਤੋਂ ਇੱਥੇ ਲੋਕ ਗਿਰਦੇ ਆ ਰਹੇ ਆ। ਅਸੀਂ ਆਲੇ ਦਾਲੇ ਦੇ ਦੁਕਾਨਦਾਰ ਉਹਨਾਂ ਨੂੰ ਚੱਕਦੇ ਆ, ਡਾਕਟਰ ਕੋਲ ਲੈ ਕੇ ਜਾਂਦੇ ਆ ਤੇ ਸਾਡੀ ਇੰਨੀ ਕੁ ਡਿਊਟੀ ਬਣ ਕੇ ਰਹਿ ਗਈ ਆ। ਤੇ ਇਹ ਮਸਲਾ ਕਿਹਦੇ ਕੋਲ ਚੱਕੀਏ, ਕਿਹਦੇ ਕੋਲ ਗੱਲ ਕਰੀਏ? ਸਾਡੇ ਕੋਲ ਕੋਈ ਤਰੀਕਾ ਨਹੀਂ ਜੀ, ਆਹੀ ਤਰੀਕਾ ਹੈ ਆਪਣੀ ਵੀਡੀਓ ਦੇ ਜ਼ਰੀਏ ਇਹ ਗੱਲ ਅਥਾਰਟੀ ਤੱਕ ਪਹੁੰਚਾਉਣ ਦਾ ਕਿ ਇਹਦਾ ਕੋਈ ਹੱਲ ਕੱਢਿਆ ਜਾਵੇ ਜੀ। ਹੁਣ ਤੱਕ ਇੱਥੇ ਮੈਨੂੰ ਗਿਣਤੀ ਵੀ ਨਹੀਂ ਪਤਾ ਹੈਗੀ ਵੀ ਕਿੰਨੇ ਬੰਦੇ ਗਿਰ ਕੇ ਡੇਲੀ ਸੱਟਾਂ ਖਾਂਦੇ ਆ। ਸਾਡੇ ਇੱਥੇ ਇੱਕ ਵੀਰ ਆ, ਟ- ਟੈਕਸੀ ਚਲਾਉਂਦੇ ਆ, ਗੋਲਾ ਨਾਮ ਆ ਉਹਨਾਂ ਦਾ ਵੀਰ ਦਾ। ਫਿਰ ਫੈਮਿਲੀ ਤੇ ਉਹ ਸਕੂਟਰੀ ਪਰ ਤੇ ਤੇ ਇੱਥੇ ਗਿਰੇ, ਤਕਰੀਬਨ ਮਹੀਨਾ ਉਹ ਘਰੇ ਪਏ ਰਹੇ ਆ, ਉਹਨਾਂ ਦੇ ਸੱਟਾਂ ਕਾਫੀ ਲੱਗੀਆਂ, ਠੀਕ ਹੈ ਜੀ। ਤੇ ਅੱਜ ਅੱਜ ਤਾਜ਼ੇ ਹਾਲਾਤ ਆ ਜੀ, ਇੱਕ ਕੁੜੀ ਇੱਥੇ ਡਿੱਗੀ ਆ, ਸਾਰਾ ਸਰੀਰ ਛਿੱਲਿਆ ਗਿਆ ਉਹਦਾ। ਔਰ ਇਹ ਹਾਲਤ ਸਿਰਫ ਇੱਥੇ ਦੀ ਨਹੀਂ ਹੈਗੀ ਦੋਸਤੋ, ਟੋਏ ਦੇ ਵਿੱਚ ਜਦ ਟਾਇਰ ਡਿੱਗਦਾ ਏ, ਠੀਕ ਹੈ ਜੀ, ਤਾਂ ਬੰਦਾ ਡਿੱਗਦਾ ਏ ਜੀ, ਸੱਟ ਖਾਂਦਾ ਏ ਤੇ ਅਸੀਂ ਦੁਕਾਨਦਾਰ ਚੱਕਦੇ ਆ, ਚੱਕ ਕੇ ਉਹਨੂੰ ਡਾਕਟਰ ਕੋਲ ਲੈ ਜਾਂਦੇ ਆ, ਠੀਕ ਹੈ ਜੀ। ਤੇ ਹੁਣ ਇਹਨਾਂ ਨੂੰ ਪੁੱਛਦੇ ਆ ਜੀ, ਤ- ਸਰਦਾਰ ਸਾਹਿਬ, ਤੁਸੀਂ ਆਪਣੇ ਹੱਥੀਂ ਹੁਣ ਤੱਕ ਕਿੰਨੇ ਲੋਕ ਇੱਥੇ ਤੇ ਚੱਕ ਕੇ ਡਾਕਟਰ ਕੋਲ ਪਹੁੰਚਾ ਚੁੱਕੇ ਹੋ?
ਸਰ, ਇੱਥੋਂ ਤਕਰੀਬਨ ਬਹੁਤ ਜ਼ਿਆਦਾ ਐਕਸੀਡੈਂਟ ਹੋ ਰਹੇ ਆ। ਅੱਜ ਸਵੇਰੇ ਬਿਲਕੁਲ ਇੱਕ ਕੁੜੀ ਇੱਥੇ ਐਕਸੀਡੈਂਟ ਹੋ ਕੇ ਗਿਰੀ ਹੈ ਜੀ। ਉਸ ਨੂੰ ਸਾਰੇ ਦੁਕਾਨਦਾਰ ਵੀਰਾਂ ਨੇ ਆ ਕੇ ਚੱਕਿਆ, ਚੱਕ ਕੇ ਹਸਪੀਟਲ ਡਾਕਟਰ ਸਾਹਿਬ ਕੋਲ ਲੈ ਕੇ ਗਏ ਆ ਤੇ ਉਸ ਲੜਕੀ ਦਾ ਬਹੁਤ ਬੁਰਾ ਹਾਲ ਸੀ।
ਹੂੰ ਡਾਕਟਰ ਦੇ ਲੈ ਕੇ ਹਾਂ,
ਬਾਕੀ ਸਾਰਾ ਗੁਆਂਢ, ਜਿੰਨੇ ਵੀ ਦੁਕਾਨਦਾਰ ਆ, ਸਾਰੇ ਬੰਦੇ ਉਰੇ ਇਕੱਠ ਹੋਇਆ ਜੀ ਉਹਨਾਂ ਦਾ।
ਤੇ ਦੁਕਾਨਦਾਰ ਰਲ ਮਿਲ ਕੇ ਅਸੀਂ ਟੋਏ ਪੂਰਦੇ ਰਹਿੰਦੇ ਆ, ਪਰ ਉਹ ਟੋਏ ਪੂਰਨੇ ਨਾਲ ਤਾਂ ਨਹੀਂ ਕੰਮ ਬਣਨਾ ਹੈਗਾ। ਜਿਵੇਂ ਕਿ ਚੰਨੀ ਸਾਹਿਬ ਦੀ ਇੱਕ ਬੜਾ ਅ, ਗੱਲ ਫੈਲਾਈ ਗਈ ਸੀ ਕਿ ਪੈਚ ਵਰਕ ਦੀ, ਲੱਗਦਾ ਇਸ ਸਰਕਾਰ ਤੋਂ ਪੈਚ ਵਰਕ ਵੀ ਨਹੀਂ ਹੋਣੇ ਹੈਗੇ। ਕਿਆ ਸਾਡੇ ਬੱਚੇ ਇਦਾਂ ਹੀ ਸੱਟਾਂ ਖਾਂਦੇ ਰਹਿਣਗੇ? ਕਾਲਾ ਜੀ, ਰੋਜ਼ ਦਾ ਕੰਮ ਹੋਇਆ ਹੋਇਆ ਏ, ਕਿਆ ਕਹੀਏ ਸਰਕਾਰ ਨੂੰ ਜਿਹੜਾ ਉਹ ਇੱਥੇ ਆ ਕੇ ਦੇਖ ਲੈਣ?
ਮਤਲਬ ਕਿ ਆਪਾਂ ਇੱਕ ਪੰਜ ਸਾਲ ਬਾਅਦ ਇੱਕ ਸਰਕਾਰ ਚੁਣਦੇ ਆ। ਆਪਾਂ ਸਰਕਾਰ ਕਾਹਦੇ ਲਈ ਚੁਣਦੇ ਆ? ਵੀ ਤਾਂ ਜੋ ਉਹ ਇਲਾਕੇ ਦਾ ਸੁਧਾਰ ਕਰ ਸਕੇ, ਠੀਕ ਆ। ਵੀ ਚਲੋ ਛੋਟੀਆਂ ਮੋਟੀਆਂ ਸਮੱਸਿਆਵਾਂ, ਇਹ ਤਾਂ ਕੋਈ ਖਾਸ ਸਮੱਸਿਆ ਵੀ ਹੈ ਨਹੀਂ ਗਵਰਨਮੈਂਟ ਵਾਸਤੇ ਵੀ ਜੇ ਇਸ ਚੀਜ਼ ਦਾ ਮਤਲਬ ਕਿ ਕੁਝ ਹੱਲ ਨਾ ਕੀਤਾ ਜਾ ਸਕੇ, ਵੀ ਕੋਈ ਇੰਨਾ ਬੜਾ ਸਟੈਪ ਨਹੀਂ ਆਇਆ ਉਹਨਾਂ ਲਈ, ਛੋਟਾ ਜਿਹਾ ਇੱਕ ਪੈਚ ਵਰਕ ਹੀ ਲੱਗਣਾ ਹੈ।
ਹੂੰ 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 ਪੈਚ ਵਰਕ ਹੂੰ
ਹਾਂ, ਉਹ ਜੇ ਲਗਾ ਦੇਣ, ਇੱਥੇ ਰੋਜ਼ ਕਿੰਨੇ ਐਕਸੀਡੈਂਟ ਹੁੰਦੇ ਆ, ਉਹ ਹੋਣ ਤੋਂ ਬਚ ਜਾਣ।
ਬਾਜਣ, ਬਿਲਕੁਲ।
ਹਾਂ, ਮਤਲਬ ਕਿ ਸਾਡੀ ਇਹਨਾਂ ਨੂੰ ਬੇਨਤੀ ਹੱਥ ਬੰਨ੍ਹ ਕੇ ਵੀ ਇਸ ਚੀਜ਼ ਨੂੰ ਪੈਚ ਵਰਕ ਲਗਾਇਆ ਜਾਵੇ ਤਾਂ ਜੋ ਅੱਗੇ ਤੇ ਜਿੰਨੇ ਵੀ ਹੋਰ ਐਕਸੀਡੈਂਟ ਹੋਣ ਉਹਨਾਂ ਤੋਂ ਬਚਾਅ ਹੋ ਸਕੇ।
ਹੂੰ ਬਚਾਅ ਹੋ
ਬਸ ਸਾਡੇ ਪ੍ਰਸ਼ਾਸਨ ਮੂਹਰੇ ਇਹੀ ਬੇਨਤੀ ਹੈ।
ਮਿਹਨਤੀ।
ਹਾਂ, ਤਾਂ ਅ, ਇੱਕ ਛੋਟੇ ਮੋਟੇ ਖੱਡੇ ਅੱਗੇ ਵੀ ਬਹੁਤ ਡੂੰਘੇ ਹੈਗੇ ਆ, ਅ, ਲਾ ਕੇ ਚਲੋ ਅ, ਸਾਹਮਣੇ ਰੇਹੜੀਆਂ ਜਿੱਥੇ ਤੱਕ ਖੜਦੀਆਂ ਉੱਥੇ ਤੱਕ ਕਾਫੀ ਖੱਡੇ ਬਣੇ ਹੋਏ ਆ।
ਹੂੰ ਹੂੰ ਹਾਂ,
ਇਹ ਪੈਚ ਵਰਕ ਇੱਥੋਂ ਲੈ ਕੇ ਉੱਥੇ ਤੱਕ ਬਣਨੇ ਅ, ਲੱਗਣੇ ਚਾਹੀਦੇ ਸਾਰੇ, ਲੱਗਣੇ ਚਾਹੀਦੇ ਆ।
ਲੱਗਣੇ ਚਾਹੀਦੇ ਆ, ਬਿਲਕੁਲ। ਦੇਖੋ, ਅਸੀਂ ਤੁਹਾਡੇ ਤੋਂ ਨਵੀਂ ਸੜਕ ਨਹੀਂ ਮੰਗ ਰਹੇ ਹੈਗੇ, ਪਰ ਜਿਹੜੀ ਬਣੀ ਹੋਈ ਆ ਉਹਦਾ ਪੈਚ ਵਰਕ ਜਾਂ ਤਾਂ ਫਿਰ ਇਹ ਹੋਵੇ ਕਿ ਦੁਕਾਨਦਾਰਾਂ ਨੂੰ ਇਜਾਜ਼ਤ ਦੇ ਦਿੱਤੀ ਜਾਵੇ, ਅਸੀਂ ਆਪਣੇ ਪੱਧਰ ਤੇ ਕਰ ਦਿੰਦੇ ਆ, ਪਰ ਅਸੀਂ ਇਹਨੂੰ ਨਹੀਂ ਕਰ ਸਕਦੇ ਹੈਗੇ। ਸਰਕਾਰ ਦਾ ਕੰਮ ਆ, ਤੁਹਾਡਾ ਕੰਮ ਆ ਜੀ, ਆਪਣਾ ਆ ਕੇ ਕੰਮ ਕਰੋ।